ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਰਾਮਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਓ ਸੌਰੀ ਮੰਨ ਕੇ ਚੱਲੋ ਵੀ ਤਹਿਸੀਲ ਵੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸਾਹਿਬ ਹੀ ਆ ਗਿਆ।
ਅੰਮ੍ਰਿਤਸਰ ਜੀ।
ਅੰਮ੍ਰਿਤਸਰ ਦੇ ਬਿਲਕੁਲ ਵਿੱਚ ਹੀ ਵਸਿਆ ਹੋਇਆ ਨਗਰ ਆ ਇਹ ਸੱਜਣੋ। ਤੇ ਤੁਹਾਨੂੰ ਭਾਊ ਮੰਗੇ ਨੂੰ ਮਿਲਾਵਾਂਗੇ। ਐਨੀਮਲ ਤਾਂ ਜ਼ਿਆਦੇ ਸੀ ਸੱਜਣੋ, ਤੇ ਜਿਨ੍ਹਾਂ ਚੋਂ ਦੋ ਝੋਟੀਆਂ ਹੀ ਰਹਿ ਗਈਆਂ, ਬਾਕੀ ਪਸ਼ੂ ਆਉਂਦਿਆਂ ਨੂੰ ਜਿਹੜੇ ਸੇਲ ਹੋ ਗਏ ਆ। ਇਹਨਾਂ ਦਾ ਕੀ ਲੇਖਾ ਜੋਖਾ ਰਹੂਗਾ ਸੱਜਣੋ, ਉਹ ਸਾਰਾ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਕਿੰਨਾ ਦੁੱਧ ਆ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਤੇ ਬਿਲਕੁਲ ਦੋਨੇ ਜਾਨਵਰ ਸੂਏ ਸਵਾਏ ਆ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਚੜ੍ਹਦੀ ਕਲਾ, ਕਿਰਪਾ ਬਾਬਾ ਦੀਪ ਸਿੰਘ ਦੀ।
ਸ਼ੁਕਰ ਆ ਬਾਬਾ ਦੀਪ ਸਿੰਘ ਕਿਰਪਾ ਹੀ ਰੱਖੇ ਹਨਾ।
ਹਾਂ ਹਾਂਜੀ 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 ਜੀ ਹਾਂਜੀ ਹਾਂਜੀ।
ਤੇ ਭਾਊ ਮੰਗੇ ਹੋਰੀਂ ਆ ਗਏ ਫੇਰ। ਤੇ ਆਪਣਾ ਐਡਰੈਸ ਦੱਸਿਓ ਭੈਣਾਂ ਭਰਾਵਾਂ ਨੂੰ।
ਐਡਰੈਸ ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ ਦੇ ਬਿਲਕੁਲ ਕੋਲ ਹੀ ਆ।
ਅੰਮ੍ਰਿਤਸਰ ਦੇ ਬਿਲਕੁਲ ਵਿੱਚ ਹੀ,
ਹਾਂ, ਤੇ ਤਰਨਤਾਰਨ ਚੌਦਾਂ ਪੰਦਰਾਂ ਕਿਲੋਮੀਟਰ ਅੱਗੇ ਆ।
ਠੀਕ ਆ। ਤਰਨ ਤਾਰਨ ਆਪਾਂ ਨੂੰ ਚੌਦਾਂ ਪੰਦਰਾਂ ਕਿਲੋਮੀਟਰ ਆ ਤੇ ਅੰਮ੍ਰਿਤਸਰ ਦੇ ਤਾਂ ਵਿੱਚ ਹੀ ਆ ਗਏ ਹਨਾ।
ਹਾਂਜੀ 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 ਹਾਂਜੀ, ਵਿੱਚ ਹੀ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਜੀ ਆਪਣਾ
ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ, ਦੋਵੇਂ ਦੋਵਾਂ ਨੰਬਰ ਆ।
ਆ ਦੋ ਨੰਬਰਾਂ ਤੇ ਅਗਲਾ ਸੰਪਰਕ ਕਰ ਸਕਦਾ ਹਨਾ।
ਹਾਂਜੀ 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 ਹਾਂਜੀ।
ਤੇ ਝੋਟੀਆਂ ਜ਼ਿਆਦੇ ਸੀ ਪਰ ਦੋ ਰਹਿ ਗਈਆਂ।
ਮਾਲ ਆਪਣਾ ਵਿੱਚੋਂ ਵੇਖਿਆ ਸੰਧੂ ਸਾਹਿਬ, ਤੁਹਾਨੂੰ ਸਵੇਰੇ ਫੋਨ ਕੀਤਾ ਤੇ ਮੈਂ ਆ ਜਾਓ ਆ ਜਾਓ, ਮਾਲ ਨਾ ਵਿੱਚੋਂ ਵੇਖਿਆ ਤੇ ਸਗੋਂ ਉਹ ਬੰਦੇ ਆਏ, ਹੁਣ ਦੋ ਮਹੀਆਂ ਨੂੰ ਬੱਚੇ ਲਾਏ, ਇਹਨੂੰ ਬੱਚਾ ਲਾ ਕੇ ਪਸਮਾ ਕੇ ਧਾਰਾਂ ਮਾਰ ਲਿਆ, ਦੂਜੀ ਦੀਆਂ ਮਾਰ ਲਿਆ ਤੇ ਇੱਕ ਲੈ ਗਏ ਆ।
ਹਾਂਜੀ
ਤੇ ਹੁਣ ਹੋਰ ਕਾਂਡਾ ਵੀ ਨਾ ਆਇਆ ਤਾਂ ਦੂਜੀ ਵੀ ਲੈ ਜਾਂਦੇ ਆ।
ਠੀਕ ਆ,
ਤੇ ਮੈਂ ਕਿਹਾ ਕੋਈ ਗੱਲ ਨੀ, ਜਿਹੜੇ ਕਰਮਾਂ 'ਚ ਹੋਈ।
ਓਕੇ ਆ ਜਿਹਦੇ ਕਰਮਾਂ 'ਚ ਹੋਈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸੂਆ ਕਿਹੜਾ ਝੋਟੀ ਆਪਣੀ?
ਦੂਜਾ ਸੂਆ ਝੋਟੀ ਆ ਜੀ, ਸੂਈ ਹੋਊਗੀ ਨੌਂ ਦਸਾਂ ਦਿਨਾਂ ਦੀ, ਕੱਟਾ ਮਗਰ ਆ।
ਠੀਕ ਆ, ਠੀਕ ਆ। ਇਹਦਾ ਉਰਲਾ ਬੱਚਾ, ਠੀਕ ਆ,
ਹਾਂਜੀ, ਉਰਲਾ ਬੱਚਾ ਜਿਹੜਾ। ਇਹ ਥੱਲੇ ਧਾਰਾਂ ਹੁਣ ਦਸ ਕਿਲੋ ਹੋਣਗੀਆਂ।
ਦਸ ਕਿਲੋ ਖੁੱਲਾ ਹੋਊ ਹਨਾ।
ਹਾਂ ਹਾਂ, ਖੁੱਲਾ ਹੋਊਗਾ, ਦੋ ਟੰਗ ਕੋਈ ਚੋਲੇ ਤਸੱਲੀ ਕਰ ਲੈ, ਠੰਡੀ ਧੀਰੀ ਆ, ਬਾ ਗੱਲਾਂ ਬਾਤਾਂ ਵਾਲਾ ਨਹੀਂ ਹੋਊਗਾ, ਦੂਜਾ ਹੋਊਗਾ ਸਹੀ ਦੱਸਾਂਗੇ।
ਠੀਕ ਆ, ਜਿਹੜਾ ਦੁੱਧ ਸਹੀ ਭਾਂਡੇ ਚ ਆਜੂ।
ਹਾਂ ਹਾਂਜੀ ਹਾਂਜੀ, ਲੈ ਪੁੱਤ। ਹਾਂ ਹਾਂ, ਸੀਲ ਠੰਡੀ ਸਾਊ, ਚੋਣ ਚਾਣ ਬਹੁਤ ਖਰੀ ਆ।
ਠੀਕ ਹੈ, ਠੀਕ ਹੈ। ਸੂਆ ਦੂਜਾ ਤੇ ਮਗਰ ਕੱਟਾ, ਥਣ ਚੰਗਾ ਲੱਗਾ।
ਹਾਂ, ਥਣ ਵੀ ਚੰਗਾ, ਚਵਾਈ ਬਹੁਤ ਸੋਹਣੀ, ਨਾ ਚਲੋ ਬਹੁਤੀ ਵੱਡੀ ਆ ਨਾ ਛੋਟੀ ਆ, ਸਾਫ ਸੁਥਰੀ ਆ ਝੋਟੀ।
ਹਾਂਜੀ,
ਬਾਕੀ ਮਾਲ ਵਾਲੇ ਪਰਸੋਂ ਆਇਆ ਸੰਧੂ ਸਾਹਿਬ, ਦੋ ਚਾਰ ਦਿਨ ਤੇ ਤੁਹਾਨੂੰ ਪਤਾ ਉਪਰਾਪਨ ਕਰਦਾ।
ਕਰਦਾ ਕਰਦਾ ਮਹਾਰਾਜ ਵਾਕਈ।
ਹਾਂਜੀ, ਤੇ ਫਿਰ ਜੀ ਜਾ ਨਹੀਂ ਲੱਗਦਾ, ਫਿਰ ਤੂੰ ਦੋ ਚਾਰ ਦਿਨ ਜਿੱਥੇ ਜੀ ਲਿਆ ਉੱਥੇ ਦੁੱਧ ਕਰ ਜਾਣਾ ਨਾ ਕਰਮਾਂ ਵਾਲੀਆਂ।
ਤੇ ਬਾਕੀ ਦਸ ਦਿਨਾਂ ਵਾਂਗੂ ਲੱਗ ਜਾਂਦੇ ਸੈੱਟ ਵੈਟ ਹੁੰਦੇ ਆ।
ਹਾਂਜੀ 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 ਹਾਂਜੀ।
ਵੇਖੋ ਸੱਜਣੋ, ਚੋਣ ਪੋਲਾ ਹੋਊਗਾ।
ਪੋਲਾ ਰੂ ਵਰਗਾ ਜੀ।
ਥਣ ਚੰਗਾ ਲੱਗਾ ਸੱਜਣੋ, ਥਣ ਪੂਰਾ ਜਿਹੜਾ ਚਵਾਈ ਮੋਟੀ ਵਾਲਾ ਲੱਗਾ ਹੋਇਆ।
ਹਾਂਜੀ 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 ਹਾਂਜੀ।
ਆਹ ਦੇਖੋ। ਤੇ ਇਹਦਾ ਸਾਹਿਬ ਜੀ ਕੀ ਰੇਟ ਰੱਖਾਂਗੇ ਆਪਾਂ?
ਰੇਟ ਆਪਣਾ ਬਿਲਕੁਲ ਜਾਇਜ਼ ਹੀ ਕਰਨਾ, ਵੇਚਣ ਵਾਲੀ ਗੱਲ ਕਰਨੀ ਹੈ। ਰੇਟ ਸੰਧੂ ਸਾਹਿਬ ਦਾ ਕਰ ਲਈਏ ਇੱਕ ਵੀਹ, ਇਹਦਾ ਕਰ ਲਈਏ ਪੰਦਰਾਂ, ਇਹਦਾ ਕਰ ਲਈਏ ਦੇਖ ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਿਆਂਗੇ, ਦੁੱਧ ਚਵਾਵਾਂਗੇ ਦਸ ਕਿਲੋ।
ਪੰਜ ਹਜ਼ਾਰ ਦੇ, ਹਾਂ ਦਸ ਕਿਲੋ ਦੁੱਧ ਝੋਟੀ ਗਿਆਰਾਂ ਬਾਰਾਂ ਕਿਲੋ ਕਰ ਦੂਗੀ।
ਹਾਂਜੀ,
ਉਹਦਾ ਮੂੰਹ ਨਾਲ ਜਿੰਨਾ ਮਰਜ਼ੀ ਕਹੀ ਜੀ, ਉਹਨੀ ਗੱਲ ਹੁੰਦੀ, ਉਹ ਲੀਟਰ ਮਾਰੀਏ ਫਿਰ ਪਤਾ ਲੱਗਦਾ ਜੀ। ਹਾਂਜੀ ਹਾਂ ਹਾਂ ਗੱਲ ਆ ਜੀ।
ਫੇਰ ਪਤਾ ਲੱਗਦਾ। ਦਸ ਕਿਲੋ ਦੁੱਧ ਦਾ ਸੂਆ ਦੂਜਾ ਮਗਰ ਕੱਟਾ ਤੇ ਦੇ ਦਿਆਂਗੇ ਇੱਕ ਪੰਜ ਦੀ।
ਹਾਂ ਇੱਕ ਪੰਜ ਦੀ ਝੋਟੀ ਵੇਖ ਲਓ।
ਤੇ
ਚਲੋ ਥੋੜਾ ਬਾਜ਼ਾਰ ਅੱਗੇ ਨੂੰ ਫਰਕ ਪਿਆ ਤੇ ਆਪਾਂ ਫਰਕ ਪਾ ਕੇ ਹੀ ਰੇਟ ਮੰਗਣ ਡਏ ਆ। ਸਿੰਗੀ ਸੁੰਗੀ ਬੜੀ ਚੰਗੀ, ਸਾਫ ਸੁਥਰੀ।
ਨਹੀਂ ਵਾਕਿਆ ਹੀ ਨਹੀਂ ਚੰਗੀ ਆ।
ਹਾਂਜੀ ਹਾਂਜੀ।
ਤੇ ਹੈਦਾ ਕੀ ਹਿਸਾਬ ਆ?
ਇਹ ਦੂਜਾ ਸੂਆ ਝੋਟੀ ਸੰਧੂ ਸਾਹਿਬ, ਸੂਈ ਆ ਪੰਜਵੇਂ ਦਿਨ ਦੀ ਸੂਈ, ਉਹ ਕੱਟੀ ਮਗਰ ਦੇ ਦੇ
ਓਕੇ। ਅੱਛਾ, ਇਹਦੇ ਮਗਰ ਆ ਗਈ ਕੱਟੀ, ਪੰਜਾਂ ਦਿਨਾਂ ਦੀ ਸੂਈ ਆ।
ਕੱਟੀ। ਹਾਂ ਨੌ ਦਸ ਕਿਲੋ ਇਹਦੇ ਕੋ ਬੌਲਾ ਹੋਊਗਾ।
ਕੱਦ ਕੁੱਦ ਬਹੁਤ ਆ।
ਹਾਂ ਕੱਦ ਕੁੱਦ ਪੂਰਾ, ਠੰਡੀ ਠੁੰਡੀ ਆ ਵੇਖੋ ਪੂਰੀਆਂ, ਜਿੰਨਾ ਮਰਜ਼ੀ ਬਹਿ ਜਾਓ ਥੱਲੇ, ਕਿਸੇ ਦੇ ਕੋਈ ਚੱਕਰ ਨਹੀਂ।
ਠੀਕ ਆ। ਹਾਂ, ਥੋੜਾ ਕਈ
ਬੌਲਾ ਹੋਊਗਾ, ਨੌ ਹੋਵੇ ਦਸ ਹੋਵੇ, ਇਹਦੇ ਕੋ ਤਿਆਰ ਹੋਊਗਾ।
ਠੀਕ ਆ। ਕਿਉਂ?
ਝੋਟੀ ਦੁੱਧ ਦੇ ਦੂ ਬਾਰਾਂ ਕਿਲੋ।
ਹਾਂ, ਨਿੱਗਰ ਨੁੱਗਰ ਚੰਗੀ ਆ।
ਹਾਂ ਇਹ ਗਾੜ ਪਛਾੜ ਇੱਕੋ ਜੀ ਹੈ, ਅਗਲੇ ਥਣਾਂ 'ਚ ਵੀ ਦੁੱਧ ਉਹਨਾਂ ਤੇ ਮਗਲਿਆਂ 'ਚ ਵੀ ਉਹਨਾਂ ਕਰਮਾਂ ਵਾਲੀ ਹੈ।
ਹਾਂ, ਲੇਵਾ ਗਾ ਗਾਂ ਨੂੰ ਲੇਵਾ ਪੂਰਾ ਚੰਗਾ।
ਹਾਂਜੀ ਹਾਂਜੀ। ਤਾਜੀ ਸੂਈ ਬਿਲਕੁਲ।
ਓਕੇ, ਤਾਜੀ ਸੂਈ ਆ ਸੱਜਣੋ। ਆ ਆ ਕੱਟੀ ਇਹਦੇ ਕੋਲੇ, ਕੱਟੀ ਵੀ ਘੋੜੀ ਵਰਗੀ ਆ,
ਹਾਂ ਕੱਦ, ਹਾਂ ਕੱਦ ਵੇਟ ਦੀ ਵੱਡੀ ਆ। ਹਾਂ ਕੱਟੀ ਬੜੀ ਤੈਂ ਚੂਚੂ ਕਰਦੀ ਆ।
ਪਰ ਮੱਝ ਦਾ ਆਪਦਾ ਕੱਦ ਕਾਠ ਝੋਟੀ ਦਾ ਬਹੁਤ ਆ।
ਹਾਂ ਬਹੁਤ ਆ।
ਵੇਖੋ ਸੱਜਣੋ, ਚੰਗੇ ਪਿੱਠ ਪੁੜੇ ਦੀ ਤੇ ਚੰਗੀ ਵੇਲ ਆ, ਚੰਗਾ ਹੀ ਕੱਦ ਆ। ਓਕੇ ਰਿਪੋਰਟ ਆ। ਵੇਖੋ ਕਿਆ ਬਾਤ, ਵਾਕਈ ਗੱਲ ਭਾਊ ਦੀ ਸਹੀ। ਦੁੱਧ ਬਾਰਾਂ ਦੇਊਗੀ ਕਰਮਾਂ ਵਾਲੀ, ਖੁੱਲਾ ਦੁੱਧ ਦੇਈ ਜਾਊਗੀ
ਤੇ ਗੱਲ ਦਾ ਕੀ ਸੰਧੂ ਸਾਹਿਬ, ਦੁੱਧ ਬਾਰਾਂ ਕਿਲੋ ਮਹੀਂ ਜੀ ਦੇ ਦੇ ਬੜਾ ਹੁੰਦਾ। ਉਹ ਗੱਲਾਂ ਮੂੰਹ ਨਾਲ ਜਿੰਨਾ ਮਰਜ਼ੀ ਮੂੰਹ ਪਾੜ ਕੇ ਕਹੀ ਜਾਓ।
ਕਹਿ ਦੇ। ਤੇ ਬਾਕੀ
ਹਾਂ ਉਹ ਤਾਂ ਕਹਿ ਦਈਦਾ ਪੰਦਰਾਂ ਸੋਲਾਂ ਅਠਾਰਾਂ ਦਊਗੀ।
ਤੁਹਾਡਾ ਵੀ ਤਜਰਬਾ, ਤੇ ਬਾਕੀ ਠੋਸ ਹਵਾਨੇ ਦੀ ਆ।
ਹਾਂ ਹਾਂ ਜੋ ਲੀਟਰ ਮਾਰੀ ਪਤਾ ਤੇ ਫਿਰ ਲੱਗਦਾ ਬਾਲਟੀ ਚੋਂ।
ਹਾਂ, ਤੇ ਬਾਕੀ ਨਿੱਗਰ ਹਵਾਨੇ ਦੀ ਆ।
ਹਾਂਜੀ ਹਾਂਜੀ। ਬਾਕੀ ਉਹ ਪੈਸੇ ਬਾਰਾਂ ਕਿਲੋਆਂ ਦੇ ਮੰਗਣੇ ਆ ਆਪਾਂ, ਕੋਈ ਇਹਦੇ ਅਠਾਰਾਂ ਸਤਾਰਾਂ ਕਿਲੋਆਂ ਥੋੜੀ ਮੰਗਣੇ ਆ। ਹਾਂਜੀ ਹਾਂਜੀ
ਵਾਕਈ ਸਹੀ ਗੱਲ। ਬਾਕੀ ਵਿਰਲ ਵੁਰਲ ਸੋਹਣੀ ਆ ਤੇ ਥਣ ਪੂਰਾ ਕੱਢ ਜਾਂਦੀ ਹੈ।
ਹਾਂਜੀ ਹਾਂਜੀ। ਪਾਉ ਬੱਚਾ ਛੱਡੀ ਨਾਲੇ ਥੱਲੇ ਵਿਖਾ ਦੇਣੇ ਹੁਣ ਥਣ।
ਹਾਂ, ਧਾਰਾਂ ਵਿਖਾ ਦਈਏ ਕਿਉਂਕਿ ਥਣ ਥੁਣ ਦਾ ਪਤਾ ਲੱਗ ਜੂ।
ਹਾਂਜੀ ਹਾਂਜੀ। ਫਿਰ ਹਾਂ ਨਹੀਂ ਚੁਆਈ ਇੱਕ ਨੰਬਰ ਹੈ ਜੀ, ਭੋਲੀ ਉਮਰ ਗਈ ਭਾਵੇਂ ਨੇ ਕਰੇ ਬੱਚਾ ਚੋਲੇ।
ਧੰਨਵਾਦ ਧੰਨਵਾਦ।
ਹਾਂ ਹਾਂ
ਲਓ ਵੀ ਸੱਜਣੋ, ਆਹ ਕੱਟੀ ਆ ਇਹਦੇ ਕਰਮਾਂ ਵਾਲੀ ਦੇ ਕੋਲੇ, ਤੇ ਝੋਟੀ ਜਿਵੇਂ ਤੁਹਾਨੂੰ ਦੱਸਿਆ ਨਾ ਨਿੱਗਰ ਹਵਾਨੇ ਦੀ ਆ, ਠੋਸ ਲੇਵੇ ਦੀ ਆ, ਤੇ ਕਰਮਾਂ ਵਾਲੀਆਂ ਦੁੱਧ ਕੱਢ ਹੀ ਜਾਂਦੀਆਂ ਇਹ। ਤੇ ਬਾਕੀ ਵੇਲ ਬਹੁਤ ਆ, ਕੱਦ ਬਹੁਤ ਆ, ਦੁੱਧ ਇੰਨਾ ਇਹਨੂੰ ਕੋਈ ਜ਼ਿਆਦਾ ਵੀ ਨਹੀਂਗਾ, ਕੋਈ ਪੰਦਰਾਂ ਸੋਲਾਂ ਨਹੀਂ ਦੱਸਿਆ, ਤੇ ਬਾਰਾਂ ਕਿਲੋ ਦੁੱਧ ਤਾਂ ਨਾਰਮਲ ਸੇਵਾ ਦੇ ਭਾਊ ਮੰਗੇ ਪਾਈ ਜਾਣਾ ਨੇ।
ਹਾਂ ਭਾ ਗੱਲ ਦਾ ਕੀ ਆ, ਜੇ ਬਾਰਾਂ ਕਿਲੋ ਲੀਟਰ ਮਾਰੀਏ ਨਾ, ਸਾਡੀ ਵੀ ਵੀਹ ਸਾਲ ਹੋ ਗਏ ਕਹਿਣ ਨੂੰ, ਲੋਕੀ ਤੇ ਕਹੀ ਨੇ ਅਠਾਰਾਂ ਕਿਲੋ ਵੀਹ ਕਿਲੋ, ਜੋ ਸਾਨੂੰ ਤਾਂ ਕਦੀ ਕੋਈ ਮਿਲੀ ਨਹੀਂ ਗਈ।
ਸਤਾਰਾਂ ਦੇ ਦੂਗੀ ਅਠਾਰਾਂ, ਪਰ ਗੱਲਾਂ ਹਾਂ ਕੋਈ ਸੌ ਚੋਂ ਇੱਕ ਅੱਧੀ ਮੈਂ ਪਾਵਾਂ ਕਿਤੇ।
ਹਾਂ ਉਹ ਹੁੰਦੀ ਕੋਈ ਹਰਿਆਣੇ ਜ਼ਿਆਦੀ ਵਧੀਆ ਮੱਝ ਕੋਈ।
ਹਾਂਜੀ,
ਲੋਕਾਂ ਨੇ ਤਾਂ ਸਾਰੀਆਂ ਸੂਣ ਵਾਲੀਆਂ ਸਾਰੀਆਂ ਸੋਲਾਂ ਤੋਂ ਘੱਟ ਹੁੰਦੀਆਂ ਹੀ ਨਹੀਂ।
ਨਾ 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 ਨਾ, ਇਹ ਇਸੇ ਕਰਕੇ ਤਾਂ ਆਪਣਾ ਵੀਡੀਓ ਦਾ ਕੰਮ ਡਾਊਨ ਵੱਜਦਾ ਜਾਂਦਾ।
ਹਾਂਜੀ ਹਾਂਜੀ।
ਲੋਕੀ ਸੰਧੂ ਸਾਹਿਬ ਦੁਨੀਆ ਸਿਆਣੀ ਆ, ਲੋਕਾਂ ਘਰ ਮਾਰ ਸਾਰੇ ਰੱਖਿਆ।
ਹਾਂ
ਜੇ ਹੁਣ ਕਹਿ ਰਹੀ ਇੰਨਾ ਦੇਣਾ ਇੰਨਾ ਦੇ, ਲੋਕਾਂ ਨੂੰ ਪਤਾ ਕਿੰਨਾ ਦੇਣਾ ਇਹਨੇ। ਲੋਕੀ ਬੱਚੇ ਥੋੜੀ ਆ, ਸਿਆਣੇ ਆ।
ਬਿਲਕੁਲ, ਲੋਕ ਆਪਣੇ ਨਾਲੋਂ ਜ਼ਿਆਦੇ ਸਿਆਣੇ ਆ।
ਹਾਂਜੀ,
ਸਹੀ ਗੱਲ ਜੀ। ਹਾਂਜੀ ਹਾਂ, ਨਹੀਂ ਠੀਕ ਆ।
ਆ ਵੇਖਿਓ ਧਾਰ ਕਿਤੇ ਜੀ।
ਨਹੀਂ ਥਣ ਤਾਂ ਸੋਹਣਾ ਕੱਢ ਗਈ ਆ,
ਹਾਂ, ਥਣ ਬੜਾ ਵੀ, ਚਵਾਈ ਬੜੀ ਵਧੀਆ,
ਤੇ ਨਾ ਬਾਹਲਾ ਲੰਮਾ ਤੇ ਨਾ ਹਨਾ, ਚਵਾਈ ਬਹੁਤ ਚੰਗੀ ਆ।
ਨਾ ਬੋਲਾ ਛੋਟਾ। ਹਾਂ, ਚਵਾਈ ਬਹੁਤ ਚੰਗੀ, ਬਹੁਤੀ ਜ਼ਿਆਦੀਆਂ ਧਾਰਾਂ ਨਹੀਂ ਥੱਲੇ ਨਾ।
ਓਕੇ ਆ ਸੱਜਣੋ, ਵੇਖੋ ਮੁੱਠੀ ਨਾਲ ਚੋਣ ਵਾਲੀ ਆ।
ਆ ਵੇਖਿਓ ਮਗਰੋਂ ਨੂੰ।
ਹਾਂ, ਬਾਕੀ ਲੇਵੇ ਭਾਂਡੇ ਦੀ ਬਹੁਤ ਨਿੱਗਰ ਆ ਝੋਟੀ।
ਹਾਂ, ਬਹੁਤ ਚੰਗੀ ਦੁੱਧ ਵਾਲੀ ਹੈ, ਦੁੱਧ ਇੰਨਾ ਖੁੱਲਾ ਕਰੂ ਜੇ ਕੋਈ ਸੇਵਾ ਕਰੂ ਤੇ।
ਤੇ ਇਹ ਕਿੰਨੇ ਦੀ ਦੇ ਦਈਏ ਸ਼ਾਹ ਜੀ?
ਰੇਟ ਵਾ ਫਿਕਸ ਵਾਲਾ ਰੇਟ ਬਹੁਤੇ ਜ਼ਿਆਦੇ ਨਹੀਂ ਆਪਾਂ ਮੰਗਣੇ, ਆਪਾਂ ਆਪਣੇ ਭਾਅ ਨਾਲ ਲਿਆ ਮਾਲ। ਕੋਈ ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਕੋਈ ਕਿੰਨੇ ਦੀ ਪਾਉਂਦਾ ਕਿੰਨੇ ਦੀ ਪਾਉਂਦਾ, ਉਹਨਾਂ ਦੀ ਅਗਲੀ ਮਰਜ਼ੀ ਹਨਾ।
ਹਾਂਜੀ
ਕੋਈ ਮਹਿੰਗੀ ਨਹੀਂ ਦਾ, ਕੋਈ ਸਸਤੀ ਨਹੀਂ ਦਾ, ਜਿੱਦਾਂ ਮਰਜ਼ੀ ਪਾਵੇ। ਹਾਂ ਤੇ ਨਾ ਝੋਟੀ ਇਹ ਵੀ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ।
ਪੱਕੀ ਗੱਲ।
ਵੇਖ ਲਓ ਰੇਟ ਉਹਦਾ, ਤੁਸੀਂ ਸਵੇਰ ਦੀਆਂ ਵੀਡੀਓ ਬਣਾਉਣ ਡੇ ਤੇ ਉਦੋਂ ਦੀਆਂ ਬਣਾਉਣ ਡੇ ਜੇ ਲੋਕਾਂ ਨੇ ਰੇਟ ਨਜਾਇਜ਼ ਨਹੀਂ, ਜਾਇਜ਼ ਹੈ ਕਿ ਨਜਾਇਜ਼?
ਹਾਂ ਬਿਲਕੁਲ ਜਾਇਜ਼ ਆ, ਝੋਟੀ ਚੰਗੀ ਬਹੁਤ ਆ।
ਇਹਦੇ ਵਿੱਚੋਂ ਆਪਾਂ ਦੋ ਚਾਰ ਹਜ਼ਾਰ ਲੈਣ ਡਏ ਆ ਤੇ ਮਿਹਨਤ ਤੇ ਮਗਰਲੇ ਘਰ ਦਾ ਨਫਾ ਤੇ ਮਗਰਲੇ ਘਰ ਦਾ ਹੁੰਦਾ, ਮਿਹਨਤ ਕਰਕੇ ਲਿਆ ਮਾਲ।
ਹਾਂ ਮੈਂ ਤਾਂ ਆਖਿਆ ਵੀ ਇੱਕ ਨਹੀਂ, ਮੈਂ ਵੀ ਆਈਡੀਆ ਲਾਇਆ ਵੀ ਇੱਕ ਪੰਦਰਾਂ ਤਾਂ ਮੰਗਣਗੇ।
ਹਾਂ, ਮੰਗਲ ਕੇ ਕੱਦ ਵੇਖ ਲਓ ਝੋਟੀ, ਫਿਰ ਸੱਤਰ ਪਝੱਤਰ ਹਜ਼ਾਰ ਦੀ ਨੂੰ ਮਰਜ਼ੀ ਫੇਰ ਫੜਾ ਦੇਣੀ। ਉਹ ਤੋਂ ਬੱਚਾ ਬੰਦੇ ਪਛਾਂ।
ਹਾਂ ਓਕੇ।
ਹਾਂਜੀ ਹਾਂਜੀ
ਇਹ ਜਾਨਵਰ ਸੱਜਣੋ ਦੋ ਜਿਹੜੇ ਇਸ ਵੇਲੇ ਭਾਊ ਨਿੰਮੇ ਕੋਲੇ ਸੀਗੇ ਵਿਕਰੀ ਵਾਲੇ, ਇਹਨਾਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਤਾ ਤੇ ਤੁਸੀਂ ਵੇਖ ਲਈ ਆ ਵੀਡੀਓ ਐਂਡ ਤੱਕ, ਤੁਹਾਡਾ ਧੰਨਵਾਦ।
ਹਾਂਜੀ ਹਾਂਜੀ ਹਾਂਜੀ।
ਪੂਰੇ ਚੰਗੇ ਜਾਨਵਰ ਆ, ਆ ਕੇ ਵੇਖਿਓ, ਪਸੰਦ ਆਉਣਗੇ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਐਂਡ ਤੱਕ ਵੇਖਣ ਲਈ।